Waheguru ji ਕਾ khalsa, waheguru ਜੀ ਕੀ ਫਤਿਹ।
ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਵਿਚਾਰ ਪਾਵਨ ਅੰਗ 938 ਤੇ ਸਤਿਗੁਰੂ ਕਿਰਪਾ ਕਰ ਰਹੇ ਹਨ। ਪਿੱਛੇ ਅਸੀਂ ਦੱਖਣੀ ਓੰਕਾਰ ਬਾਣੀ ਦੀ ਵਿਚਾਰ ਸਰਵਣ ਕਰਦੇ ਆਏ ਹਾਂ। ਸੋ ਸਤਿਗੁਰੂ ਅੱਜ ਕਿਰਪਾ ਕਰ ਰਹੇ, ਸਿੱਧ ਗੋਸ਼ਟ ਬਾਣੀ ਪ੍ਰਾਰੰਭ ਹੋ ਰਹੀ ਹੈ। ਇਹ ਜਿਸ ਵਕਤ ਸਤਿਗੁਰੂ ਜੀ ਨੇ ਦੇਸ਼ ਦੇਸਾਂਤਰਾਂ ਵਿੱਚ ਵਿਚਰ ਕੇ ਅਨੇਕਾਂ ਕਲਯੁਗੀ ਜੀਵਾਂ ਦਾ ਉਧਾਰ ਕੀਤਾ ਤੇ ਸਤਿਗੁਰੂ ਜੀ ਨੇ ਰਾਵੀ ਦੇ ਕਿਨਾਰੇ ਸ੍ਰੀ ਕਰਤਾਰਪੁਰ ਸਾਹਿਬ ਵਸਾਇਆ ਸੀ, ਤਦ ਇੱਥੇ ਸਤਿਗੁਰੂ ਜੀ ਸੰਗਤਾਂ ਨੂੰ ਉਪਦੇਸ਼ ਦੇ ਕੇ ਤਾਰ ਰਹੇ ਸਨ। ਉਸ ਵਕਤ ਬਾਬਾ ਬੁੱਢਾ ਸਾਹਿਬ ਜੀ ਗੁਰਾਂ ਦੀ ਸ਼ਰਨ ਵਿੱਚ ਆ ਗਏ। ਭਾਈ ਲਹਿਣਾ ਜੀ ਵੀ ਸਤਿਗੁਰਾਂ ਦੀ ਸੇਵਾ ਵਿੱਚ ਆ ਕੇ ਲੱਗ ਗਏ ਸਨ। ਇੱਕ ਦਿਨ ਬਾਬਾ ਬੁੱਢਾ ਸਾਹਿਬ ਜੀ ਭਾਈ ਲਹਿਣਾ ਜੀ ਨੇ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਸਿੱਧਾਂ ਨਾਲ ਬਹੁਤ ਸਾਰੀ ਚਰਚਾ ਸੁਮੇਰ ਪਰਬਤ 'ਤੇ ਅਚਲ ਬਟਾਲੇ ਹੋਈ ਹੈ। ਉਸ ਚਰਚਾ ਵਿੱਚ ਜਿਤਨੇ ਸਿੱਧਾਂ ਨਾਲ ਵਿਚਾਰ ਕਰਦਿਆਂ ਬਚਨ ਬਿਲਾਸ ਹੋਏ ਹਨ, ਆਪ ਜੀ ਕਿਰਪਾ ਕਰਕੇ ਸਾਨੂੰ ਸੁਣਾਉਣਾ ਕਰੋ ਤਾਂ ਜੋ ਅਸੀਂ ਵੀ ਤੇ ਹੋਰ ਸੰਗਤਾਂ ਵੀ ਨਿਹਾਲ ਹੋ ਜਾਣ। ਤਾਂ ਸਤਿਗੁਰੂ ਜੀ ਨੇ ਜੋ ਸੁਮੇਰ ਪਰਬਤ 'ਤੇ ਵਾਰਤਾ ਹੋਈ ਉਹ ਕਹਿ ਸੁਣਾਈ ਕਿ ਜਦੋਂ ਅਸੀਂ ਸੁਮੇਰ ਪਰਬਤ ਉੱਤੇ ਪਹੁੰਚੇ ਤਾਂ ਉੱਥੇ ਸਿੱਧ ਪੁਰਖ ਬੈਠੇ ਸਨ। ਉਹਨਾਂ ਨੇ ਸਾਨੂੰ ਵੇਖ ਕੇ ਸਾਡੇ ਨਾਲ ਬਚਨ ਬਿਲਾਸ ਕਰਨੇ ਸ਼ੁਰੂ ਕਰ ਦਿੱਤੇ। ਜੋ ਬਚਨ ਪ੍ਰਸ਼ਨ ਰੂਪਤਾ ਵਿੱਚ ਉਹਨਾਂ ਨੇ ਕਹੇ, ਉਹ ਅਸੀਂ ਸਿੱਧ ਗੋਸ਼ਟ ਨਾਮੀ ਬਾਣੀ ਵਿੱਚ ਦਰਜ ਕਰ ਦਿੱਤੇ ਹਨ। ਇਹ ਗੱਲ ਸੁਣ ਕੇ ਬਾਬਾ ਬੁੱਢਾ ਸਾਹਿਬ ਜੀ ਅਤੇ ਭਾਈ ਲਹਿਣਾ ਜੀ ਕਹਿਣ ਲੱਗੇ ਕਿ ਉਹ ਪ੍ਰਸ਼ਨ ਉੱਤਰ ਜੋ ਸੁਮੇਰ ਪਰਬਤ ਉੱਤੇ ਸਿੱਧਾਂ ਨਾਲ ਆਪ ਜੀ ਨੇ ਕੀਤੇ ਹਨ, ਉਹ ਹੀ ਸਾਨੂੰ ਸੁਣਾਉਣਾ ਕਰੋ। ਤਦ ਸਤਿਗੁਰੂ ਜੀ ਨੇ ਰਾਮਕਲੀ ਰਾਗਣੀ ਵਿੱਚ ਪਹਿਲਾਂ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਜਿਸ ਪ੍ਰਕਾਰ ਸਿੱਧਾਂ ਨਾਲ ਪ੍ਰਸ਼ਨ ਉੱਤਰ ਹੋਏ, ਉਸੇ ਪ੍ਰਕਾਰ ਆਪਣੇ ਮੁਖਾਰਬਿੰਦ ਤੋਂ ਬਾਣੀ ਵਿੱਚ ਗੁੰਥਨ ਕਰਕੇ ਬਾਬਾ ਬੁੱਢਾ ਸਾਹਿਬ ਜੀ ਅਤੇ ਭਾਈ ਲਹਿਣਾ ਜੀ ਅਤੇ ਹੋਰ ਸਿੱਖਾਂ ਨੂੰ ਸੁਣਾਉਣਾ ਕੀਤੇ। ਰਾਮਕਲੀ ਮਹੱਲਾ ਪਹਿਲਾ, ਸਿੱਧ ਗੋਸ਼ਟ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਰਾਗ ਦੇ ਅੰਦਰ ਮਹੱਲਾ ਪਹਿਲਾ ਪਹਿਲੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਿੱਧ ਗੋਸ਼ਟ ਨਾਮੇ ਬਾਣੀ ਉਚਾਰਨ ਕਰਦੇ ਹਨ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਹੇ ਭਾਈ, ਜਦ ਅਸੀਂ ਸੁਮੇਰ ਪਰਬਤ ਉੱਤੇ ਗਏ ਤਾਂ ਸਾਰੇ ਸਿੱਧਾਂ ਨੂੰ ਆਪੋ ਆਪਣੇ ਮਾਨ ਸਤਿਕਾਰ ਦੀ ਪੈ ਗਈ ਕਿ ਪਹਿਲਾਂ ਨਾਨਕ ਤਪਾ ਜੀ ਮੇਰੇ ਚਰਨੀ ਪੈਣ, ਦੂਸਰੇ ਦਾ ਖਿਆਲ ਕਿ ਮੇਰੇ ਚਰਨੀ ਪੈਣ। ਕੋਈ ਮਿਰਗਾਨ ਵਿਛਾ ਕੇ, ਕੋਈ ਸ਼ੇਰ ਦੀ ਖਲ ਦਾ ਆਸਣ ਵਿਛਾ ਕੇ ਬਹਿ ਗਿਆ। ਇਉਂ ਗੋਰਖਨਾਥ ਸਮੇਤ ਸਾਰੇ ਸਿੱਧਾਂ ਦੀ ਸਭਾ ਲੱਗ ਗਈ। ਜਦ ਅਸੀਂ ਕੋਲ ਗਏ ਸਿੱਧ ਸਭਾ ਕਰ ਆਸਣ ਬੈਠੇ, ਸੰਤ ਸਭਾ ਜੈਕਾਰੋ। ਸਾਰੇ ਸਿੱਧ ਸੁਮੇਰ ਪਰਬਤ ਉੱਤੇ ਸਭਾ ਵਿੱਚ ਆਪੋ ਆਪਣੇ ਆਸਣ ਲਾ ਕਰਕੇ ਬਹਿ ਗਏ। ਅਸੀਂ ਜਾ ਕੇ ਬਚਨ ਕਹੇ ਕਿ ਸਾਰੀ ਸੰਤ ਸਭਾ ਨੂੰ ਜੈਕਾਰੋ ਨਮਸਕਾਰ ਹੈ ਵਾ ਸੰਤਾਂ ਦੀ ਸਭਾ ਦੀ ਜੈ ਜੈਕਾਰ ਹੋਵੇ। ਤਦ ਇੱਕ ਸਿੱਧ ਬੋਲਿਆ ਕਿ ਤੁਹਾਨੂੰ ਮਰਿਆਦਾ ਅਨੁਸਾਰ ਪਹਿਲਾਂ ਗੋਰਖਨਾਥ ਨੂੰ ਮੱਥਾ ਟੇਕਣਾ ਚਾਹੀਦਾ ਸੀ, ਫਿਰ ਵਾਰੀ-ਵਾਰੀ ਸਭ ਨੂੰ ਨਮਸਕਾਰ ਕਰਨੀ ਚਾਹੀਦੀ ਸੀ। ਇਸ ਲਈ ਤੁਸੀਂ ਸਭ ਨੂੰ ਇਕੱਤਰਤਾ ਦਾ ਬਚਨ ਕਹਿ ਕੇ ਯਥਾਰਥ ਬਚਨ ਨਹੀਂ ਕੀਤੇ, ਕਿਉਂਕਿ ਜੈਕਾਰ ਸ਼ਬਦ ਅਸ਼ੀਰਵਾਦ ਦਾ ਵਾਚਕ ਹੈ। ਜੈਕਾਰ ਸ਼ਬਦ ਆਪਣੇ ਤੋਂ ਛੋਟੀ ਉਮਰ ਦੇ ਪੁਰਖ ਨੂੰ ਕਹੀਦਾ, ਇਸ ਲਈ ਤੁਸੀਂ ਸਾਨੂੰ ਛੋਟੇ ਬਣਾ ਕੇ ਜੈਕਾਰ ਸ਼ਬਦ ਕਿਹਾ। ਤਦ ਸਤਿਗੁਰੂ ਜੀ ਕਹਿਣ ਲੱਗੇ ਕਿ ਸਾਰਿਆਂ ਵਿੱਚ ਪਰਮੇਸ਼ਰ ਦੀ ਜੋਤ ਹੋਣ ਕਰਕੇ ਹੀ ਅਸੀਂ ਤੁਹਾਨੂੰ ਸਾਰਿਆਂ ਨੂੰ ਇਕੱਠਾ ਜੈਕਾਰ ਸ਼ਬਦ ਕਿਹਾ ਹੈ ਕਿ ਹੇ ਸੰਤ ਸਭਾ, ਤੁਹਾਡੀ ਜੈਕਾਰ ਹੋਵੇ। ਅਰਥਾਤ ਸਾਡਾ ਇੱਕ ਅਦਵੈਤ ਸਿਧਾਂਤ ਵਾਲਾ ਮਤ ਹੈ, ਸਾਡੇ ਹਿਰਦੇ ਵਿੱਚ ਭੇਦ ਭਾਵ ਨਹੀਂ। ਅਸਾਂ ਨੇ ਸਾਰਿਆਂ ਨੂੰ ਇੱਕ ਰੂਪ ਨਿਸ਼ਚੈ ਕਰਕੇ ਇਕੱਠੀ ਨਮਸਕਾਰ ਕੀਤੀ ਹੈ। ਦੂਸਰਾ ਇਹ ਹੈ ਕਿ ਜੋ ਤੁਹਾਡੇ ਅੰਦਰ ਮਾਣ ਹੰਕਾਰ ਹੈ ਕਿ ਅਸੀਂ ਵੱਡੇ ਹਾਂ, ਇਸ ਤੁਹਾਡੇ ਹੰਕਾਰ ਨੂੰ ਤੋੜਨ ਵਾਸਤੇ ਵੀ ਅਸੀਂ ਸਾਂਝਾ ਬਚਨ ਕਹਿਣਾ ਕੀਤਾ ਹੈ। ਤੀਸਰਾ ਇਹ ਕਿ ਸੁਆਸਾਂ ਦਾ ਭਰੋਸਾ ਨਹੀਂ, ਕਿਸ ਵਕਤ ਸੁਆਸ ਨਿਕਲ ਜਾਣ, ਇਸ ਲਈ ਅਸੀਂ ਨਿਯਮ ਪੂਰਾ ਕਰਨ ਲਈ ਇਕੱਠੀ ਹੀ ਜੈਕਾਰ ਕਰ ਦਿੱਤੀ ਹੈ। ਤੁਹਾਨੂੰ ਵਾਰੀ-ਵਾਰੀ ਮੱਥਾ ਟੇਕਣ ਵਿੱਚ ਸਮਾਂ ਜ਼ਿਆਦਾ ਲੱਗਣਾ ਸੀ, ਸੁਆਸਾਂ ਦਾ ਭਰੋਸਾ ਨਹੀਂ, ਇਸ ਲਈ ਕੀ ਪਤਾ ਸੀ ਕਿ ਸੁਆਸ ਤੁਹਾਨੂੰ ਸਾਰਿਆਂ ਨੂੰ ਨਮਸਕਾਰ ਕਰਨ ਤੋਂ ਪਹਿਲਾਂ ਹੀ ਪੂਰੇ ਹੋ ਜਾਂਦੇ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨ ਜਾਣਾ। ਇਹ ਉਪਰੋਕਤ ਬਚਨ ਸੁਣ ਕੇ ਸਿੱਧ ਨਿਰੁੱਤਰ ਹੋ ਗਏ ਅਤੇ ਗੁਰੂ ਸਾਹਿਬ ਜੀ ਨਾਲ ਚਰਚਾ ਕਰਨ ਵਾਸਤੇ ਤਿਆਰ ਹੋ ਗਏ। ਫਿਰ ਸਿੱਧ ਕਹਿਣ ਲੱਗੇ ਕਿ ਭਾਵੇਂ ਤੁਸੀਂ ਆਪਣੀ ਮੱਤ ਅਨੁਸਾਰ ਸਹੀ ਕੀਤਾ, ਪਰ ਸਾਡੀ ਮੱਤ ਅਨੁਸਾਰ ਸਹੀ ਨਹੀਂ ਕੀਤਾ, ਇਸ ਲਈ ਤੁਸੀਂ ਸਾਡੇ ਚੇਲੇ ਬਣੋ ਅਤੇ ਸਾਨੂੰ ਨਮਸਕਾਰ ਕਰੋ। ਤਦ ਅਸੀਂ ਕਿਹਾ ਕਿ ਹੇ ਸਿੱਧੋ, ਜੇਕਰ ਤੁਸੀਂ ਆਪਣੇ ਵੱਡੇਪਣ ਵਿੱਚ ਸਾਡੀ ਕੀਤੀ ਹੋਈ ਨਮਸਕਾਰ ਨੂੰ ਕਬੂਲ ਨਹੀਂ ਕਰਦੇ ਤਾਂ ਅਸੀਂ ਤੁਹਾਨੂੰ ਨਮਸਕਾਰ ਕਰਦੇ ਹੀ ਨਹੀਂ। ਪ੍ਰਸ਼ਨ ਸੀ ਕਿ ਸਿੱਧ ਕਹਿਣ ਲੱਗੇ, ਫਿਰ ਤੁਸੀਂ ਕਿਸ ਨੂੰ ਨਮਸਕਾਰ ਕਰਦੇ ਹੋ? ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਤਿਸ ਆਗੈ rehrassahimari ਸਾਚਾ ਅਪਰ ਅਪਾਰ। ਹੇ ਸਿੱਧੋ, ਉਸ ਪਰਮੇਸ਼ਰ ਅੱਗੇ ਹਮਾਰੀ ਸਾਡੀ ਰਹਿਰਾਸ ਦਾ ਪ੍ਰਾਰਥਨਾ ਨਮਸਕਾਰ ਹੈ, ਜੋ ਤ੍ਰੈਕਾਲ ਸਾਚਾ ਸੱਚਾ ਸਰੂਪ ਹੈ ਵਾ ਤ੍ਰੈਕਾਲ ਆਬਾਦ ਰੂਪ ਹੈ ਅਤੇ ਜਿਸ ਤੋਂ ਅਪਰ ਪ੍ਰਕਿਰਤੀ ਉਰੇ ਤੇ ਆਪ ਅਪਾਰੋ ਪ੍ਰਕਿਰਤੀ ਤੋਂ ਪਰੇ ਹੈ। ਫਿਰ ਪ੍ਰਸ਼ਨ ਸੀ, ਫਿਰ ਸਿੱਧ ਕਹਿਣ ਲੱਗੇ, ਜਿਸ ਪਰਮੇਸ਼ਰ ਨੂੰ ਤੁਸੀਂ ਨਮਸਕਾਰ ਕਰਦੇ ਹੋ, ਉਸ ਪਰਮੇਸ਼ਰ ਉੱਤੇ ਤੁਹਾਡੀ ਕਿਤਨੀ ਕੁ ਸ਼ਰਧਾ ਹੈ ਵਾ ਤੁਸੀਂ ਕਿਸੇ ਹੋਰ ਦੇ ਅੱਗੇ ਝੁਕਦੇ ਵੀ ਹੋ? ਗੁਰੂ ਪਾਤਸ਼ਾਹ ਉੱਤਰ ਦਿੰਦੇ ਆ, ਮਸਤਕ ਕਾਟ ਧਰੀ ਤਿਸ ਆਗੈ, ਤਨ ਮਨ ਆਗੈ ਦੇਉ।
ਉਸ ਵਾਹਿਗੁਰੂ ਦੇ ਅੱਗੇ ਅਸੀਂ ਆਪਣਾ ਮਸਤਕ ਮੱਥਾ ਸਿਰ ਕੱਟ ਕੇ ਧਰੀ ਧਰ ਰੱਖ ਦੇਣਾ ਕਰੀਏ। ਭਾਵ ਜਿਸ ਰਸਤੇ ਮੇਰਾ ਪਿਆਰਾ ਵਾਹਿਗੁਰੂ ਆਵੇ ਉਸ ਰਸਤੇ ਵਿੱਚ ਆਪਣਾ ਸੀਸ ਰੱਖ ਦੇਣਾ ਕਰੀਏ ਅਤੇ ਉਸ ਪਰਮੇਸ਼ਰ ਦੇ ਆਗੇ ਅੱਗੇ ਆਪਣਾ ਤਨ ਮਨ ਅਰਪ ਦੇਣਾ ਕਰੀਏ। ਫਿਰ ਸਿੱਧ ਕਹਿਣ ਲੱਗੇ ਕਿ ਤੁਸੀਂ ਕਿਸੇ ਸਾਧੂ ਸੰਤ ਅੱਗੇ ਨਹੀਂ ਝੁਕਦੇ। ਪਾਤਸ਼ਾਹ ਉੱਤਰ ਦਿੰਦੇ ਆ, ਨਾਨਕ ਸੰਤ ਮਿਲੈ ਸੱਚ ਪਾਈਐ ਸਹਿਜ ਪਾਇ ਜਸ ਲੇਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਸ ਸ਼ਾਂਤ ਆਤਮਾ ਵਾਲੇ ਪੁਰਖ ਦੇ ਨਾਲ ਮਿਲਣੇ ਕਰਕੇ ਸੱਚੇ ਨਾਮ ਨੂੰ ਪਾਉਣਾ ਕਰੀਦਾ ਹੈ ਵਾ ਜਿਸ ਸੰਤ ਮਹਾਤਮਾ ਨਾਲ ਮਿਲ ਕੇ ਸੱਚੇ ਦਾ ਜਸ ਕਰਨਾ ਪਾਈਦਾ ਹੈ ਵਾ ਸੱਚ ਸਰੂਪ ਦੀ ਸਾਖਿਆਤਤਾ ਪਾਈਦੀ ਹੈ ਅਤੇ ਜਿਸ ਦੀ ਸੰਗਤ ਕਰਕੇ ਸੁਤੇ ਸਿੱਧ ਹੀ ਪਾਏ ਪ੍ਰੇਮ ਪੂਰਵਕ ਵਾ ਸਹਿਜ ਸ਼ਾਂਤੀ ਸੁਭਾਅ ਨੂੰ ਧਾਰ ਕੇ ਪਰਮੇਸ਼ਰ ਦਾ ਜਸ ਕੀਰਤਨ ਕਰਨ ਦੀ ਦਾਤ ਨੂੰ ਲੇਉ ਲੈਣਾ ਕਰੀਦਾ ਹੈ। ਇਉਂ ਹੇ ਸਿੱਧੋ, ਅਜਿਹੀ ਕੋਈ ਗੱਲ ਨਹੀਂ ਕਿ ਅਸੀਂ ਕਿਸੇ ਵੀ ਸੰਤ ਅੱਗੇ ਨਹੀਂ ਝੁਕਦੇ। ਅਸੀਂ ਐਸੇ ਉਪਰੋਕਤ ਕਹੇ ਸੰਤ ਜਨ ਅੱਗੇ ਆਪਣਾ ਸਿਰ ਕੱਟ ਕੇ ਭੇਟ ਕਰਨ ਲਈ ਤਿਆਰ ਹਾਂ। ਕਿਸੇ ਹੰਕਾਰੀ ਦੰਭੀ ਪਖੰਡੀ ਪੁਰਖ ਅੱਗੇ ਅਸੀਂ ਨਹੀਂ ਝੁਕਦੇ। ਫਿਰ ਸਿੱਧ ਕਹਿਣ ਲੱਗੇ ਕਿ ਸੱਚੇ ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਗੁਰੂ ਉੱਤਰ ਦਿੰਦੇ ਆ, ਨਾਨਕ ਸੰਤ ਮਿਲੈ ਸੱਚ ਪਾਈਐ ਸਹਿਜ ਭਾਏ ਜਸ ਲਿਓ। ਫਿਰ ਉਸੇ ਪੰਕਤੀ ਰਾਹੀਂ ਜਵਾਬ ਦਿੰਦੇ ਆ ਕਿ ਹੇ ਭਾਈ, ਜਦੋਂ ਸਾਸ ਗਿਰਾਸ ਨਾਮ ਜਪਣ ਵਾਲੇ ਸੰਤ ਜਨ ਮਿਲ ਜਾਣ ਤਦ ਹੀ ਸੱਚੇ ਪਰਮੇਸ਼ਰ ਨੂੰ ਪਾਉਣਾ ਕਰੀਦਾ ਹੈ ਵਾ ਜਦ ਸੱਚ ਦੀ ਪ੍ਰਾਪਤੀ ਹੁੰਦੀ ਤਦ ਹੀ ਜੀਵ ਸੁੱਤੇ ਸਿੱਧ ਪ੍ਰਭੂ ਦੇ ਜਸ ਕੀਰਤਨ ਕਰਨ ਦੀ ਦਾਤ ਗੁਰਾਂ ਪਾਸੋਂ ਲੈਣਾ ਕਰਦਾ ਹੈ। ਫਿਰ ਸਿੱਧਾਂ ਨੇ ਪ੍ਰਸ਼ਨ ਕੀਤਾ ਕਿ ਤੁਹਾਨੂੰ ਕੁਝ ਤਾਂ ਸਾਡੇ ਮੱਤ ਵੱਲ ਮਨ ਨੂੰ ਭਵਾਉਣਾ ਫੇਰਨਾ ਚਾਹੀਦਾ। ਗੁਰੂ ਪਾਤਸ਼ਾਹ ਉੱਤਰ ਦਿੰਦੇ ਆ, ਕਿਆ ਭਵੀਐ ਸੱਚ ਸੂਚਾ ਹੋਏ। ਹੇ ਸਿੱਧੋ, ਅਸੀਂ ਆਪਣੇ ਮਨ ਨੂੰ ਤੁਹਾਡੇ ਮੱਤ ਵੱਲ ਜਾਂ ਕਿਸੇ ਹੋਰ ਪਾਸੇ ਵੱਲ ਕੀ ਭਵੀਐ ਭਵਾਉਣਾ ਕਰੀਏ ਵਾ ਪਦਾਰਥਾਂ ਵੱਲ ਭਵਾ ਕੇ ਕੀ ਲਾਉਣਾ ਕਰੀਏ, ਜਦ ਸੱਚ ਸੱਚੇ ਪਰਮੇਸ਼ਰ ਦਾ ਨਾਮ ਜਪ ਕਰਕੇ ਹੀ ਮਨ ਨੇ ਸੂਚਾ ਪਵਿੱਤਰ ਹੋਣਾ ਹੈ। ਫਿਰ ਸਿੱਧ ਕਹਿਣ ਲੱਗੇ ਕਿ ਜੇਕਰ ਨਮਸਕਾਰ ਕਰਦਿਆਂ ਤੁਹਾਨੂੰ ਦੇਰ ਲੱਗਦੀ ਸੀ ਤਾਂ ਤੁਸੀਂ ਸਾਰਿਆਂ ਦੀ ਪਰਿਕਰਮਾ ਹੀ ਕਰ ਲੈਂਦੇ। ਪਾਤਸ਼ਾਹ ਫਿਰ ਦੱਸਦੇ ਆ, ਕਿਆ ਭਵੀਐ ਸੱਚ ਸੂਚਾ ਹੋਏ। ਹੇ ਸਿੱਧੋ, ਤੁਹਾਡੇ ਆਲੇ ਦੁਆਲੇ ਭੌਣ ਨਾਲ ਕੀ ਹੋਏਗਾ? ਤੁਹਾਡੀਆਂ ਪਰਿਕਰਮਾ ਕੀ ਕਰਦੇ ਫਿਰੀਏ? ਅਰਥਾਤ ਤੁਹਾਡੀ ਪਰਿਕਰਮਾ ਕਰਨ ਦੀ ਸਾਨੂੰ ਲੋੜ ਨਹੀਂ। ਫਿਰ ਸਿੱਧ ਕਹਿਣ ਲੱਗੇ, ਚਲੋ ਤੀਰਥਾਂ 'ਤੇ ਇਸ਼ਨਾਨ ਕਰ ਆਵੋ ਜਾਂ ਤੀਰਥ ਯਾਤਰਾ ਕਰ ਲਵੋ। ਸਤਿਗੁਰੂ ਕਹਿੰਦੇ, ਹੇ ਸਿੱਧੋ, ਤੀਰਥਾਂ 'ਤੇ ਕੀ ਭੌਂਦੇ ਫਿਰਨਾ ਹੈ, ਭਾਵ ਤੀਰਥਾਂ ਦੇ ਭਵਾਉਣ ਦਾ ਕੋਈ ਲਾਭ ਨਹੀਂ, ਜਦ ਸੱਚੇ ਨਾਮ ਕਰਕੇ ਹੀ ਮਨ ਨੇ ਸੂਚਾ ਪਵਿੱਤਰ ਹੋਣਾ ਹੈ।
ਸਾਚ ਸ਼ਬਦ ਬਿਨ ਮੁਕਤ ਨ ਕੋਏ। ਰਹਾਉ। ਹੇ ਸਿੱਧੋ, ਗੁਰੂ ਸਾਹਿਬ ਜੀ ਦੇ ਸਾਚ ਸੱਚੇ ਸ਼ਬਦ ਉਪਦੇਸ਼ ਤੋਂ ਬਗੈਰ ਕੋਈ ਵੀ ਪੁਰਖ ਮੁਕਤ ਨਹੀਂ ਹੋਇਆ। ਰਹਾਉ। ਵਿਸਰਾਮ ਦੇ ਕੇ ਫਰਮਾਉਂਦੇ, ਫਿਰ ਇੱਕ ਸਿੱਧ ਬੋਲਿਆ, ਕਵਨ ਤੁਮੇ ਕਿਆ ਨਾਉ ਤੁਮਾਰਾ, ਕੌਣ ਮਾਰਗ ਕੌਣ ਸੁਆਉ। ਪਾਤਸ਼ਾਹ ਬਾਣੀ ਰਾਹੀਂ ਦੱਸ ਰਹੇ, ਜਿਹੜਾ ਉਹਨੇ ਸਵਾਲ ਕੀਤਾ, ਕਵਨ ਤੁਮੇ, ਤੁਸੀਂ ਕੌਣ ਹੋ, ਭਾਵ ਤੁਹਾਡਾ ਸਰੂਪ ਕੀ ਹੈ। ਦੂਜਾ ਉਹਦਾ ਪ੍ਰਸ਼ਨ ਸੀ, ਕਿਆ ਨਾਮ ਤੁਮਾਰਾ, ਤੁਹਾਡਾ ਨਾਮ ਕੀ ਹੈ। ਤੀਸਰਾ ਉਹਦਾ ਪ੍ਰਸ਼ਨ ਸੀ, ਕੌਣ ਮਾਰਗ, ਤੁਹਾਡਾ ਮਾਰਗ ਰਸਤਾ ਕਿਹੜਾ ਹੈ, ਭਾਣ ਕਹਿਣ ਤੋਂ ਭਾਵ ਤੁਸੀਂ ਕਿਹੜੇ ਰਸਤੇ ਇੱਥੇ ਆਏ ਹੋ। ਚੌਥਾ ਪ੍ਰਸ਼ਨ ਸੀ, ਕੌਣ ਸੁਆਉ, ਤੁਹਾਡਾ ਇੱਥੇ ਸੁਮੇਰ ਪਰਬਤ 'ਤੇ ਆਉਣ ਦਾ ਸੁਆਉ ਪ੍ਰਯੋਜਨ ਕਿਹੜਾ ਹੈ। ਪਹਿਲਾਂ ਸਤਿਗੁਰੂ ਜੀ ਨਿਮਰਤਾ ਦੇ ਸਹਿਤ ਉੱਤਰ ਦਿੰਦੇ ਆ, ਸਾਚ ਕਹੋ ਅਰਦਾਸ ਹਮਾਰੀ, ਹਉ ਸੰਤ ਜਨਾ ਬਲ ਜਾਓ। ਪਹਿਲਾ ਪਾਤਸ਼ਾਹ ਦੱਸਦੇ, ਹੇ ਸਿੱਧੋ, ਅਸੀਂ ਸੱਚ ਕਹੋ ਕਹਿੰਦੇ ਹਾਂ, ਹਮਾਰੀ ਸਾਡੀ ਅਰਦਾਸ ਬੇਨਤੀ ਸੁਣੋ, ਮੈਂ ਤਾਂ ਸੰਤ ਮਹਾਤਮਾ ਜਨਾਂ ਦੇ ਉੱਪਰੋਂ ਮਨ ਬਾਣੀ ਸਰੀਰ ਕਰਕੇ ਬਲਿਹਾਰ ਜਾਂਦਾ ਹਾਂ। ਪ੍ਰਸ਼ਨ ਸੀ ਪੁਨ੍ਹਾ ਇੱਕ ਸਿੱਧ ਨੇ ਕਿਹਾ ਕਿ ਤੁਸੀਂ ਸਾਡੇ ਪ੍ਰਸ਼ਨਾਂ ਦਾ ਉੱਤਰ ਨਹੀਂ ਦਿੱਤਾ, ਤੁਸੀਂ ਇਕੱਲੇ ਇਕੱਲੇ ਪ੍ਰਸ਼ਨ ਦਾ ਉੱਤਰ ਦੇਣਾ ਕਰੋ। ਗੁਰੂ ਪਾਤਸ਼ਾਹ ਫਿਰ ਉੱਤਰ ਦਿੰਦੇ ਆ। ਪਹਿਲਾ ਪ੍ਰਸ਼ਨ, ਕਵਨ ਤੁਮੇ, ਤੁਸੀਂ ਕੌਣ ਹੋ, ਭਾਵ ਤੁਹਾਡਾ ਸਰੂਪ ਕੀ ਆ। ਪਾਤਸ਼ਾਹ ਕਹਿੰਦੇ, ਸਾਚ ਕਹੋ, ਅਸੀਂ ਸੱਚ ਕਹਿੰਦੇ ਆ ਕਿ ਸਤ ਚਿਤ ਆਨੰਦ ਇਹੋ ਹੀ ਸਾਡਾ ਸਰੂਪ ਹੈ ਜਿਸ ਤੋਂ ਅਸੀਂ ਪੈਦਾ ਹੋਏ ਹਾਂ। ਵਤਰੈ ਕਾਲ ਅਬਾਦਿਤਯੰ ਸਤਯੰ, ਭਾਵ ਜੋ ਤਿੰਨਾਂ ਕਾਲਾਂ ਵਿੱਚ ਨਾਸ਼ ਨਾ ਹੋਵੇ, ਇਹੋ ਹੀ ਸਾਡਾ ਸਰੂਪ ਆ। ਫਿਰ ਉਹਨਾਂ ਦਾ ਪ੍ਰਸ਼ਨ ਸੀ ਨਾ, ਕਿਆ ਨਾਉ ਤੁਮਾਰਾ, ਕੀ ਨਾਮ ਕੀ ਹੈ। ਪਾਤਸ਼ਾਹ ਕਹਿੰਦੇ, ਅਰਦਾਸ ਹਮਾਰੀ, ਮੇਰਾ ਨਾਮ ਅਰਦਾਸ ਅਰਦਾਸੀਆ ਹੈ, ਭਾਵ ਅਸੀਂ ਹਰ ਵੇਲੇ ਪਰਮੇਸ਼ਰ ਅੱਗੇ ਬੇਨਤੀ ਕਰਦੇ ਰਹਿੰਦੇ ਹਾਂ। ਤੀਸਰਾ ਉਹਨਾਂ ਦਾ ਪ੍ਰਸ਼ਨ ਸੀ ਨਾ, ਕੌਣ ਮਾਰਗ, ਤੁਹਾਡਾ ਰਸਤਾ ਕਿਹੜਾ। ਪਾਤਸ਼ਾਹ ਉੱਤਰ ਦਿੰਦੇ, ਜੋ ਸੰਤ ਜਨਾਂ ਦਾ ਭਜਨ ਸਿਮਰਨ ਕਰਨ ਰੂਪੀ ਮਾਰਗ ਹੈ, ਇਹੋ ਮੇਰਾ ਰਸਤਾ ਹੈ। ਵਾ ਗੁਰੂ ਪਰਮੇਸ਼ਰ ਦੇ ਬਖਸ਼ੇ ਹੋਏ ਨਾਮ ਭਗਤੀ ਦੇ ਬਲ ਨਾਲ ਇੱਥੋਂ ਤੁਹਾਡੇ ਪਾਸ ਆਉਣਾ ਕੀਤਾ ਹੈ। ਚੌਥਾ ਪ੍ਰਸ਼ਨ ਸੀ, ਕੌਣ ਸੁਆਉ, ਤੁਹਾਡਾ ਪ੍ਰਯੋਜਨ ਕੀ ਹੈ। ਪਾਤਸ਼ਾਹ ਉੱਤਰ ਦਿੰਦੇ ਆ, ਹਉ ਸੰਤ ਜਨਾਂ ਬਲ ਜਾਓ, ਜਿਹੜਾ ਮੈਂ ਸਾਸ ਗਰਾਸ ਨਾਮ ਜਪਣੇ ਵਾਲੇ ਸੰਤ ਜਨਾਂ ਦੇ ਉੱਪਰੋਂ ਮਨ ਬਾਣੀ ਸਰੀਰ ਕਰਕੇ ਬਲਿਹਾਰ ਜਾਂਦਾ ਹਾਂ, ਇਹੋ ਹੀ ਮੇਰਾ ਅਸਲੀ ਪ੍ਰਯੋਜਨ ਹੈ। ਫਿਰ ਸਿੱਧਾਂ ਨੇ ਹੋਰ ਪ੍ਰਸ਼ਨ ਕੀਤੇ, ਕਹਿ ਬੈਸੋ ਕਹਿ ਰਹੀਐ ਬਾਲੇ, ਕਹਿ ਆਵੋ ਕਹਿ ਜਾਹੋ। ਨਾਨਕ ਬੋਲੇ ਸੁਣ ਬੈਰਾਗੀ, ਕਿਆ ਤੁਮਾਰਾ ਰਾਹੋ। ਪਹਿਲਾ ਪ੍ਰਸ਼ਨ ਸੀ, ਕਹਿ ਬੈਸੋ, ਤੁਸੀਂ ਕਿੱਥੇ ਬੈਠਦੇ ਹੋ। ਦੂਸਰਾ ਪ੍ਰਸ਼ਨ ਸੀ, ਕਹਿ ਰਹੀਐ ਬਾਲੇ, ਹੇ ਬਾਲਕ ਕਿਸ ਜਗ੍ਹਾ 'ਤੇ ਤੁਸੀਂ ਸਥਿਤ ਰਹਿੰਦੇ ਹੋ, ਕਿਉਂਕਿ ਉਹਨਾਂ ਦੀ ਉਮਰਾਂ ਬਹੁਤ ਜ਼ਿਆਦੀਆਂ ਸਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਰੀਰਕ ਉਮਰ ਜਿਹੜੀ ਉਹ ਬਹੁਤ ਥੋੜ੍ਹੀ ਸੀ, ਇਸ ਲਈ ਉਹਨਾਂ ਨੂੰ ਬਾਲਕ ਦਿਸਦੇ ਹਨ ਮਹਾਰਾਜ, ਉਹ ਬਾਲੇ ਕਹਿ ਕੇ ਉਚਾਰਦੇ ਆ।
ਕਿੱਥੇ ਰਹਿੰਦੇ ਹੋ? ਤੀਸਰਾ ਪ੍ਰਸ਼ਨ ਸੀ, ਕਹਿ ਆਵੋ, ਕਿਸ ਜਗ੍ਹਾ ਤੋਂ ਤੁਸੀਂ ਆਏ ਹੋ? ਚੌਥਾ ਪ੍ਰਸ਼ਨ ਸੀ, ਕਹਿ ਜਾਹੋ, ਕਿਸ ਜਗ੍ਹਾ ਤੇ ਤੁਸੀਂ ਜਾ ਰਹੇ ਹੋ, ਜਾਵੋਗੇ? ਪੰਜਵਾਂ ਪ੍ਰਸ਼ਨ ਸਤਿਗੁਰੂ ਸਾਹਿਬ ਜੀ ਕਥਨ ਕਰਦੇ। ਫੇਰ ਇੱਕ ਸਿੱਧ ਬੋਲਿਆ ਕਿ ਹੇ ਬੈਰਾਗੀ ਵਿਰਾਗਮਾਨ ਤਪਾ ਜੀ, ਸੁਣਨਾ ਕਰ, ਤੇਰਾ ਰਾਹੋ ਰਸਤਾ ਕਿਹੜਾ ਹੈ? ਪਾਤਸ਼ਾਹ ਅੱਗੇ ਫਿਰ ਦੱਸਦੇ ਆ, ਘਟ ਘਟ ਬੈਸ ਨਿਰੰਤਰ ਰਹੀਐ, ਚਾਲਹਿ ਸਤਿਗੁਰ ਭਾਏ। ਸਹਜੇ ਆਏ ਹੁਕਮ ਸਿਧਾਏ, ਨਾਨਕ ਸਦਾ ਰਜਾਏ। ਆਸਣ ਬੈਸਣ ਥਿਰ ਨਾਰਾਇਣ, ਐਸੀ ਗੁਰਮਤਿ ਪਾਏ। ਗੁਰਮੁਖ ਬੂਝੈ ਆਪ ਪਛਾਣੈ, ਸੱਚੇ ਸੱਚ ਸਮਾਏ। ਪਾਤਸ਼ਾਹ ਇਸ ਉਪਰੋਕਤ ਪੌੜੀ ਵਿੱਚ ਸਤਿਗੁਰੂ ਪਿਛਲੇ ਪੰਜਾਂ ਪ੍ਰਸ਼ਨਾਂ ਦਾ ਉੱਤਰ ਅਨਵੇਂ ਰੀਤ ਅਨੁਸਾਰ ਕਥਨ ਕਰਦੇ ਆ। ਪਹਿਲਾ ਉਹਨਾਂ ਦਾ ਪ੍ਰਸ਼ਨ ਸੀ ਨਾ ਵੀ ਕਿਸ ਜਗ੍ਹਾ ਤੁਸੀਂ ਬੈਠਦੇ। ਪਹਿਲੇ ਪ੍ਰਸ਼ਨ ਦਾ ਉੱਤਰ ਦਿੰਦੇ ਕਿ ਆਸਣ ਬੈਸਣ ਥਿਰ ਨਾਰਾਇਣ। ਹੇ ਸਿੱਧੋ, ਜਿਹੜਾ ਨਾਰਾਇਣ ਪਰਮੇਸ਼ਰ ਦੇ ਸਰੂਪ ਵਿੱਚ ਥਿਰ ਸਥਿਤ ਹੋਏ ਹਾਂ, ਅਸੀਂ ਇਹੋ ਹੀ ਆਸਣ ਲਗਾ ਕੇ ਬੈਠੇ ਹਾਂ, ਭਾਵ ਬਿਰਤੀ ਜੋੜ ਕੇ ਬੈਠੇ ਹਾਂ। ਐਸੀ ਗੁਰਮਤਿ ਪਾਏ, ਪਰ ਅਜਿਹੀ ਦਾਤ ਅਸੀਂ ਗੁਰਮਤਿ ਦੁਆਰਾ ਹੀ ਪਾਉਣਾ ਕੀਤੀ ਹੈ, ਗੁਰਾਂ ਦੀ ਮੱਤ ਅਨੁਸਾਰ ਪਾਈ ਹੈ। ਦੂਸਰਾ ਪ੍ਰਸ਼ਨ ਸੀ, ਕਹਿ ਰਹੀਐ ਬਾਲੇ, ਤੁਸੀਂ ਕਿਸ ਜਗ੍ਹਾ ਤੇ ਸਥਿਤ ਰਹਿੰਦੇ ਹੋ? ਦੂਸਰੇ ਪ੍ਰਸ਼ਨ ਦਾ ਸਤਿਗੁਰੂ ਉੱਤਰ ਦਿੰਦੇ, ਘਟ ਘਟ ਬੈਸ ਨਿਰੰਤਰ ਰਹੀਐ। ਜੋ ਪਰਮੇਸ਼ਰ ਘਟਾਂ ਘਟਾਂ ਵਿੱਚ ਨਿਰੰਤਰ ਇੱਕ ਰਸ ਬੈਠਾ ਸਥਿਤ ਹੈ, ਹਰ ਵਕਤ ਉਸ ਦੇ ਸਿਮਰਨ ਵਿੱਚ ਜੁੜੇ ਰਹਿੰਦੇ ਹਾਂ ਵਾ ਘਟਾਂ ਘਟਾਂ ਵਿੱਚ ਬੈਠ ਕੇ ਨਾਮ ਵਿੱਚ ਇੱਕ ਰਸ ਜੁੜੇ ਰਹਿੰਦੇ ਹਾਂ। ਤੀਸਰਾ ਪ੍ਰਸ਼ਨ ਸੀ, ਕਹਿ ਆਵੋ, ਤੁਸੀਂ ਕਿਸ ਜਗ੍ਹਾ ਤੋਂ ਆਏ ਹੋ? ਗੁਰੂ ਪਾਤਸ਼ਾਹ ਉੱਤਰ ਦਿੰਦੇ ਆ, ਸਹਿਜੇ ਆਏ, ਸੁਭਾਵਿਕ ਹੀ ਉਸਦੇ ਹੁਕਮ ਅਨੁਸਾਰ ਸੰਸਾਰ ਵਿੱਚ ਜੀਵਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦੇਣ ਵਾਸਤੇ ਆਏ ਹਾਂ ਵਾ ਸਹਿਜੇ ਗਿਆਨ ਸਰੂਪ ਵਿੱਚੋਂ ਪੈਦਾ ਹੋ ਕੇ ਆਏ ਹਾਂ। ਚੌਥਾ ਪ੍ਰਸ਼ਨ ਸੀ, ਕਹਿ ਜਾਹੋ, ਤੁਸੀਂ ਕਿਸ ਜਗ੍ਹਾ ਤੇ ਜਾਵੋਗੇ? ਚੌਥੇ ਪ੍ਰਸ਼ਨ ਦਾ ਉੱਤਰ ਦਿੰਦੇ ਆ ਕਿ ਹੁਕਮ ਸਿਧਾਏ, ਉਸ ਪਰਮੇਸ਼ਰ ਦੇ ਹੁਕਮ ਵਿੱਚ ਹੀ ਚੱਲਦੇ ਜਾਂਦੇ ਹਾਂ। ਪੁਨ੍ਹਾ ਇੱਕ ਸਿੱਧ ਨੇ ਕਿਹਾ ਕਿ ਤੁਸੀਂ ਮੱਧ ਕਾਲ ਵਿੱਚ ਕਿੱਥੇ ਰਹਿੰਦੇ ਹੋ? ਗੁਰ ਉੱਤਰ ਦਿੰਦੇ, ਨਾਨਕ ਸਦਾ ਰਜਾਏ। ਸਤਿਗੁਰੂ ਸਾਹਿਬ ਜੀ ਕਹਿੰਦੇ ਆ ਕਿ ਅਸੀਂ ਮੱਧ ਕਾਲ ਵਿੱਚ ਹਮੇਸ਼ਾ ਉਸ ਦੀ ਰਜ਼ਾਏ ਆਗਿਆ ਵਿੱਚ ਰਹਿੰਦੇ ਹਾਂ। ਪੰਜਵਾਂ ਪ੍ਰਸ਼ਨ ਸੀ, ਤੁਹਾਡਾ ਰਸਤਾ ਕਿਹੜਾ? ਪੰਜਵੇਂ ਪ੍ਰਸ਼ਨ ਦਾ ਉੱਤਰ ਦਿੰਦੇ ਸਤਿਗੁਰੂ, ਚਾਲਹਿ ਸਤਿਗੁਰ ਭਾਏ, ਜੋ ਸਤਿਗੁਰੂ ਅਕਾਲ ਪੁਰਖ ਦੇ ਭਾਏ ਅਨੁਸਾਰ ਹੋ ਕੇ ਚਾਲੈ ਚੱਲਦੇ ਹਾਂ, ਇਹੋ ਸਾਡਾ ਮਾਰਗ ਰਸਤਾ ਹੈ। ਸੋ ਇੱਥੋਂ ਤੱਕ ਸਾਧ ਸੰਗਤ ਜੀ ਜੋ ਤਿੰਨ ਪੌੜੀਆਂ ਹੋਈਆਂ ਹਨ ਸਿੱਧ ਗੋਸ਼ਟ ਦੀਆਂ, ਇਸੇ ਤਰ੍ਹਾਂ ਪ੍ਰਸ਼ਨ ਉੱਤਰ ਪ੍ਰਸ਼ਨ ਉੱਤਰ ਸਿੱਧਾਂ ਦੇ ਸਤਿਗੁਰੂ ਜੀ ਕਥਨ ਕਰ ਰਹੇ ਹਨ, ਜੋ ਆਪਾਂ ਆਉਣ ਵਾਲੇ ਦਿਨਾਂ 'ਚ ਫਿਰ ਬਾਕੀ ਵਿਚਾਰ ਕਰਦੇ ਜਾਵਾਂਗੇ। ਹੁਣ ਇੱਥੇ ਹੀ ਆਪਾਂ ਫਤਿਹ ਬੁਲਾਉਂਦੇ ਹਾਂ, ਇੱਕ ਮਿੰਟ ਸਿਮਰਨ ਦੀ ਹਾਜ਼ਰੀ ਲਵਾ ਕੇ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru ji ਕਾ khalsa, waheguru ਜੀ ਕੀ ਫਤਿਹ।